ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਗੁੜੀ ਸੰਗਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਚੰਗਾ ਬੱਕਰੀ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਤਿੰਨ ਵੱਡੀਆਂ ਗੱਭਣ ਬੱਕਰੀਆਂ ਤੇ ਪੰਜ ਬੱਚੇ ਆ। ਇਹ ਵਿਕਾਊ ਆ ਦੋਸਤੋ, ਜਿਨ੍ਹਾਂ ਦਾ ਇਹ ਸਾਰੀ ਜਾਣਕਾਰੀ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਜਿਹੜਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਇਹਨਾਂ ਜਾਨਵਰਾਂ ਦੀ ਜਿਹੜੀ ਖਰੀਦਦਾਰੀ ਆ ਉਹ ਕਰ ਸਕੋ। ਸੋ ਦੋਸਤੋ, ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਰਾਜੂ ਧਨੋਆ ਏ।
ਰਾਜੂ ਧਨੋਆ।
ਹਾਂ।
ਤੇ ਧਨੋਆ ਸਾਹਿਬ, ਆਪਣਾ ਨੰਬਰ ਬੋਲਿਓ ਜੀ, ਮੋਬਾਈਲ ਨੰਬਰ।
98777।
98777।
16464।
16464।
ਹਾਂ।
ਠੀਕ ਹੈ ਜੀ। ਤੇ ਆਪਣੇ ਕੋਲੇ ਜਿੰਨੀਆਂ ਬੱਕਰੀਆਂ, ਇਹ ਸਾਰੀਆਂ ਵਿਕਾਊ ਆ ਜੀ?
ਇਹ ਸਾਰੀਆਂ ਵਿਕਾਊ ਆ, ਬਸ ਇੱਕ ਬੱਕਰਾ ਰੱਖਾਂਗੇ, ਦੋ ਬੱਕਰੇ ਇੱਕ ਰੱਖ ਲਾਂਗੇ ਵਿੱਚੋਂ।
ਠੀਕ ਹੈ ਜੀ।
ਹਾਂ, ਚਾਰ ਪੱਠਾਂ ਤੇ ਇੱਕ ਬੱਕਰਾ ਤੇ ਤਿੰਨ ਆ ਬੱਕਰੀਆਂ ਇਹ ਵੇਚ ਦਿਆਂਗੇ।
ਠੀਕ ਹੈ ਜੀ।
ਹਾਂ।
ਤੇ ਆਹ ਜਿਹੜੀ ਬੱਕਰੀ ਖੜੀ ਆ, ਇਹਦੇ ਬਾਰੇ ਡਿਟੇਲ ਦਿਓ ਜੀ।
ਇਹ 3.75 ਮਹੀਨਿਆਂ ਦੀ ਗੱਭਣ ਹੈ।
3.75 ਮਹੀਨਿਆਂ ਦੀ ਗੱਭਣ ਆ।
ਹਾਂ।
ਤੇ
ਇਹ ਜੀਵਨ ਵਾਲੇ ਬੱਕਰੇ ਤੋਂ ਗੱਭਣ ਹੈ।
ਜੀਵਨ ਵਾਲੇ ਬੱਕਰੇ ਤੋਂ ਗੱਭਣ ਆ, ਜੀਵਨ ਕੋਲੋਂ ਬੱਕਰੀਆਂ ਆਈਆਂ ਦੋਸਤੋ।
ਹਾਂ।
ਮਸ਼ਹੂਰ ਇਹ ਵੀਰ ਆ ਮੇਰਾ, ਕੋਟਲੀ ਸੰਘਰ ਪਿੰਡ ਆ ਉਹਨਾਂ ਦਾ, ਤੇ ਬਹੁਤ ਟੌਪ ਦੇ ਜਾਨਵਰ ਆ ਉਹਦੇ ਕੋਲ। ਤੇ ਦੁੱਧ ਕਿੰਨਾ ਕੱਢ ਦਿੰਦੀ ਸੀ ਬਾਈ ਇਹ?
ਦੁੱਧ ਯਾਰ ਅਸੀਂ ਤਾਂ ਕਿਤੇ ਚੋਇਆ ਨਹੀਂ, ਅਸੀਂ ਤਾਂ ਬੱਚਿਆਂ ਨੂੰ ਚੁੰਘਾਉਂਦੇ ਰਹੇ ਆ।
ਠੀਕ ਆ।
ਅਸੀਂ ਤਾਂ ਕਦੇ ਧਾਰ ਵੀ ਨਹੀਂ ਮਾਰੀ।
ਤੇ ਕਿੰਨਵਾਂ ਸੂਆ ਇਹ ਬਾਈ?
ਇਹ ਯਾਰ ਤੀਜਾ ਸੂਏ ਵਾਸਤੇ ਗੱਭਣ ਹੈ।
ਅੱਠ ਦੰਦ ਫਰੈਸ਼ ਆ।
ਹਾਂ।
ਲਓ ਵੀ, ਸਿੰਗਾਂ ਸੁੰਗਾਂ ਦਾ ਸਾਈਜ਼ ਬਹੁਤ ਚੰਗਾ, ਅੱਖ ਚਿੱਟੀ ਆ ਤੇ ਕੰਨ ਲੰਮਾ ਹੈ। 16 ਇੰਚ, 17 ਇੰਚ ਕੰਨ ਲੰਮਾ ਹੋਊਗਾ ਦੋਸਤੋ ਇਹਦਾ। ਤੇ ਰਾਜੀ ਪਲੀ ਆ। ਆਹ ਜਿਹੜਾ ਪੈਰ ਚੱਕੀ ਖੜੀ ਹੈ ਦੋਸਤੋ, ਇਹ ਜ਼ਰੂਰੀ ਆ ਤੁਹਾਨੂੰ ਦੱਸਣਾ। ਇਹ ਇੱਕ ਦਿਨ ਨਾ ਨਾਲੀ ਦੇ ਵਿੱਚ ਭੱਜੀ ਜਾਂਦੀ ਤੋਂ ਨਾਲੀ 'ਚ ਪੈਰ ਮੋਚਿਆ ਗਿਆ ਇਹਦਾ, ਨਾਲੀ 'ਚ ਆ ਗਿਆ ਸੀ। ਤੇ ਹੋਰ ਕੋਈ ਚੱਕਰ ਵਾਲੀ ਗੱਲ ਨਹੀਂ, ਤੁਰਦੀ ਤਰਦੀ ਵਧੀਆ ਇਹ। ਤੇ ਆਹ 2 ਨੰਬਰ ਤੇ ਇਹਦੀ ਡਿਟੇਲ ਦਿਓ ਜੀ ਬੱਕਰੀ ਦੀ।
ਇਹ 1.5 ਮਹੀਨੇ ਦੀ ਗੱਭਣ ਹੈ।
ਇਹ 1.5 ਮਹੀਨੇ ਦੀ ਗੱਭਣ।
ਹਾਂ, ਉਸੇ ਬੱਕਰੇ ਤੋਂ ਗੱਭਣ ਹੈ।
ਇਹ ਵੀ ਜੀਵਨ ਵਾਲੇ ਬੱਕਰੇ ਤੋਂ ਗੱਭਣ ਆ।
ਆ ਬੱਚੇ ਵੀ ਉਸੇ ਦੇ ਆ, ਉਸੇ ਉਹ ਤੋਂ ਲਈਆਂ ਸੀ ਆਪਾਂ।
ਠੀਕ ਆ ਜੀ। ਆਹ ਦੇਖੋ ਜੀ, ਇਹਦੀ ਬਰਾਊਨ ਅੱਖ ਆ ਤੇ ਕੰਨ ਕੁੰਨ ਇਹਦਾ ਵੀ ਬਹੁਤ ਲੰਮਾ ਹੈ ਤੇ ਕੱਦ ਪਹਿਲਾਂ ਵਾਲੀ ਬੱਕਰੀ ਦਾ ਵੀ ਹੋਣਾ ਹੈ 38, 39 ਇੰਚ ਤੇ ਇਹਦਾ ਵੀ 40, 39 ਇੰਚ ਇਹਦਾ ਵੀ ਕੱਦ ਹੋਊਗਾ। ਥਣਾਂ ਥੁਣਾਂ ਦਾ ਸਾਈਜ਼ ਤੁਹਾਨੂੰ ਇਹਦਾ ਦਿਖਾ ਦਿੰਦੇ ਆ। ਬਿਲਕੁਲ ਪੱਧਰ ਲੇਵਾ ਦੋਸਤੋ ਇਹਦਾ, ਦੇਖ ਸਕਦੇ ਆ ਤੁਸੀਂ।
ਤੇ ਇਸ ਤੋਂ ਅੱਗੇ ਆ ਗਈ 3 ਨੰਬਰ ਬੱਕਰੀ।
ਇਹ 1.75 ਮਹੀਨਿਆਂ ਦੀ ਗੱਭਣ।
ਇਹ 1.75 ਮਹੀਨੇ ਦੀ ਗੱਭਣ।
ਹੂੰ।
ਲਓ ਵੀ, ਉਸੇ ਬੱਕਰੇ ਤੋਂ ਇਹ ਵੀ ਗੱਭਣ ਆਈ।
ਹਾਂ, ਉਸੇ ਤੋਂ ਹੀ।
ਇਹਦੀ ਅੱਖ ਚਿੱਟੀ ਆ।
ਹਾਂ, ਇਹ 15-15 ਦਿਨਾਂ ਦੀ ਵਿੱਥੀ ਤੇ ਅਸੀਂ ਕਰਾ ਕੇ ਲਿਆਂਦੇ, ਸੂਈਆਂ ਹੀ 15 ਦਿਨਾਂ ਦੀ ਵਿੱਥੀ ਤੇ ਹੀ ਸੀ।
ਠੀਕ ਆ।
ਹਾਂ।
ਤੇ ਫਰੈਸ਼ ਦੰਦ ਹੀ ਆ ਇਹ ਵੀ?
ਹਾਂ, ਇਹ ਥੋੜਾ ਜਿਹਾ ਹੈਗਾ, ਥੋੜਾ ਜਿਹਾ ਘਾਸਾ ਇਹਦੇ ਦੰਦਾਂ ਨੂੰ।
ਇਹਦੇ ਘਾਸਾ ਦੰਦਾਂ ਨੂੰ।
ਹਾਂ।
ਚੌਥਾ ਕੁ ਸੂਆ ਹੋਊਗੀ ਇਹ।
ਹਾਂ।
ਲਓ ਵੀ, ਥਣਾਂ ਦਾ ਸਾਈਜ਼ ਤੁਹਾਨੂੰ ਇਹਦਾ ਵੀ ਦਿਖਾ ਦਿੰਨੇ ਆ।
ਹਾਂ, ਇਹਦਾ ਥਣ ਦਾ ਹੈਗਾ ਮਾੜਾ ਜਿਹਾ ਫਰਕ।
ਮਾੜਾ ਜਿਹਾ 19 20 ਆ ਥਣ।
ਹਾਂ।
ਤੇ ਕੱਦ ਕਾਠ ਇਹਦਾ ਵੀ 40 ਇੰਚ ਦੇ ਨੇੜੇ ਆ। 38, 39, 40 ਇੰਚ।
ਹਾਂ, ਕੱਦ ਕਾਠ ਬਹੁਤ।
ਤੇ ਇਹ ਕਿੰਨੇ ਚਿਰ ਦੀ ਗੱਭਣ ਆ ਜੀ?
ਇਹ 1.75 ਮਹੀਨਿਆਂ ਦੀ।
ਇਹ 1.75 ਮਹੀਨੇ ਦੀ। ਗਾਰੰਟੀ ਆ ਨਾ ਸਾਰੀਆਂ ਦੀ ਆਪਣੀ ਗੱਭਣ ਦੀ?
ਹਾਂ ਹਾਂ ਹਾਂ, ਇਹ 2.5 ਮਹੀਨਿਆਂ ਤੋਂ ਬਾਅਦ ਬਾਅਦ ਦੱਸਣ ਲੱਗਦੀ ਆ ਜਾ ਕੇ ਵੀ ਮੈਂ ਗੱਭਣ ਆ।
ਠੀਕ ਆ ਜੀ। ਹਾਂ, ਇਹ ਆਮ ਹੀ ਬੱਕਰੀਆਂ 'ਚ ਹੁੰਦਾ।
ਉਦੋਂ ਹਾਂ, ਆਮ ਹੀ ਆ, ਓਨਾ ਚਿਰ ਤਾਂ ਕੋਈ ਪਤਾ ਨਹੀਂਗਾ।
ਆਪਾਂ ਬੱਚੇ ਵੇਖੀਏ ਹੁਣ।
ਹਾਂ।
ਤੇ ਪਹਿਲਾਂ ਤੁਹਾਨੂੰ ਬੱਚੇ ਦਿਖਾ ਦਈਏ। ਆਹ ਜਿਹੜਾ ਬੱਕਰਾ ਹੈ ਜੀ ਇਹ?
ਆ ਇਹ ਬੱਕਰਾ ਆ ਵੀ ਬੱਕਰਾ।
ਲਓ ਵੀ, ਅੱਖ, ਕੰਨ, ਨੱਕ ਦੋਵੇਂ ਬੱਕਰੇ ਆ ਇਹ।
ਆ ਦੋਵੇਂ ਬੱਕਰੇ ਆ।
ਕਿੰਨੀ ਕਿੰਨੀ ਉਮਰ ਹੈ ਜੀ ਇਹਨਾਂ ਦੀ?
ਇਹ ਮੈਨੂੰ ਲੱਗਦਾ ਹੋਊਗੀ ਇਹਨਾਂ ਦੀ 3.5 3 ਮਹੀਨੇ, 3-3 ਮਹੀਨੇ।
3-3, 3.5-3 ਮਹੀਨੇ।
ਹਾਂ, 3.5 3 ਮਹੀਨੇ ਹੋ।
ਠੀਕ ਹੈ, ਟੈਸਟੀਕਲ ਬਿਲਕੁਲ ਬੰਦ ਆ ਜੀ।
ਹਾਂ।
ਬਹੁਤ ਵਧੀਆ, ਪੂਛ ਪਾਛ ਬਹੁਤ ਲੰਮੀ ਆ।
ਇਹ ਉਸੇ ਦੇ ਜੀਵਨ ਵਾਲੇ ਬੱਕਰੇ ਦੇ ਹੀ ਆ।
ਜੀਵਨ ਵਾਲੇ ਬੱਕਰੇ ਦੇ ਇਹ ਬੱਚੇ ਆ ਜੀ।
ਹਾਂ, ਤੇ ਆ ਪੱਠਾਂ ਵੀ ਉਸੇ ਦੀਆਂ ਹੀ ਆ ਦੋਵੇਂ।
ਦੋਨਾਂ ਬੱਕਰਿਆਂ ਦੇ ਕੰਨ ਲੰਮੇ ਆ ਦੋਸਤੋ, ਤੇ ਅੱਖਾਂ ਚਿੱਟੀਆਂ ਤੇ ਆਹ ਪੱਠਾਂ।
ਆ ਪੱਠਾਂ ਵੀ ਦੋਵੇਂ ਉਸੇ ਬੱਕਰੇ ਦੀਆਂ ਹੀ ਆ।
ਲਓ ਜੀ, ਇਹਨਾਂ ਦਾ ਇਹ ਕਿੰਨੀ ਕਿੰਨੀ ਉਮਰ ਹੈ ਜੀ ਇਹਨਾਂ ਦੀ?
ਇਹ ਤਾਂ 4-4 ਦੇ ਮਹੀਨਿਆਂ ਦੇ ਨੇੜੇ ਹੋਣਗੀਆਂ ਮੇਰੇ ਹਿਸਾਬ 'ਚ।
3-3, 4-4 ਮਹੀਨਿਆਂ ਦੀਆਂ ਪੱਠਾਂ ਤੇ ਬਹੁਤ ਚੰਗੇ ਆ ਦੋਸਤੋ।
ਹਾਂ।
ਇੱਕ ਆਹ ਲਾਲ ਰੰਗ ਦੀ ਆ ਇਹ ਵੀ।
ਹਾਂ, ਇੱਕ ਇਹ ਲਾਲ ਤੇ ਆ ਦੋਵੇਂ ਭੈਣਾਂ।
ਠੀਕ ਆ, ਇੱਕ ਬੱਕਰੀ ਨੇ ਦੋ ਦਿੱਤੇ ਸੀ ਬੱਚੇ।
ਹਾਂ। ਹਾਂ ਹਾਂ, ਦੋ ਦੋ ਦਿੱਤੇ ਆ।
ਠੀਕ ਆ ਜੀ। ਲਓ ਵੀ, ਬਹੁਤ ਟੌਪ ਦਾ ਜਾਨਵਰ ਆ ਵੀ, ਲਾਲ ਰੰਗ ਆ ਤੇ ਕੰਨ ਕੁੰਨ ਇਹਦਾ ਵੀ ਬਹੁਤ ਲੰਮਾ ਹੈ ਤੇ ਅੱਖ ਇਹਦੀ ਚਿੱਟੀ ਆ ਦੋਸਤੋ।
ਆ ਦੋਵੇਂ ਭੈਣਾਂ, ਇੱਕ ਆ ਤੇ ਇੱਕ ਆ ਲਾਲ। ਹਾਂ। ਹੂੰ।
ਦੇਖ ਸਕਦੇ ਆ ਤੁਸੀਂ।
ਹੂੰ।
ਬਾਈ ਜੀ, ਫਿਰ ਆਪਾਂ ਮੁੱਲ ਦਾ ਕਿਵੇਂ ਕਰਾਂਗੇ, ਇਹਦਾ ਮੁੱਲ ਕੀ ਕਰਾਂਗੇ?
ਮੁੱਲ ਇਹ ਲਾਟ ਹੀ ਦੇ ਦਿਆਂਗੇ, ਇੱਕ ਬੱਕਰਾ ਆਪਾਂ ਰੱਖਾਂਗੇ।
ਠੀਕ ਆ ਜੀ।
ਤੇ 1,45,000 ਰੁਪਈਆ ਆਪਾਂ ਮੰਗਦੇ ਆ ਇਹਨਾਂ ਦਾ।
1,45,000 ਇਹਦਾ ਕੀਮਤ ਆ।
ਹਾਂ।
ਤੇ ਬਣਦਾ ਮਾਣ ਤਾਨ ਮੌਕੇ ਤੇ ਹੋ ਜਾਊਗਾ ਜੀ?
ਹਾਂ, ਹੋ ਜਾਊਗਾ। ਤਿੰਨ ਤਿੰਨ ਬੱਕਰੀਆਂ ਤੇ ਪੰਜ ਆ ਜਾਨਵਰ, ਅੱਠਾਂ ਦਾ 1,45,000 ਤੇ ਆਪਾਂ ਮੌਕੇ ਤੇ ਮਾਣ ਤਾਣ ਕਰਦੇ।
ਲਓ ਵੀ, ਮੌਕੇ ਤੇ ਮਾਣ ਤਾਨ ਹੋ ਜਾਊਗਾ, ਕੋਈ ਮਾੜਾ ਮੋਟਾ ਵਾਧਾ ਘਾਟਾ ਹੋ ਜਾਊਗਾ ਦੋਸਤੋ। ਤੇ ਕੋਈ ਵੀ ਰੇਟ ਫਿਕਸ ਨਹੀਂ ਹੁੰਦਾਗਾ। ਤੇ ਬਾਈ ਜੀ ਹਰਾਂ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰ ਲਿਓ ਤੇ ਬਾਈ ਨਾਲ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤੇ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਾਂ ਚੱਲੂਗਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਵੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਆ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।